ਆਬਾਦ ਕਰਨ ਪੱਕੇ ਮਾਲਕੀ ਹੱਕ ਦਿਓ, ਹੱਕ ਦਿਓ, ਹੱਕ ਦਿਓ। 13 ਫਰਵਰੀ ਨੂੰ ਪਿੰਡਾਂ ਪਿੰਡਾਂ ਤੋਂ, ਸ਼ਹਿਰਾਂ ਤੋਂ, ਕਸਬਿਆਂ ਤੋਂ, ਪੂਰੇ ਭਾਰਤ ਦੇ ਵਿੱਚੋਂ ਟਰਾਲਿਆਂ ਟਰੈਕਟਰਾਂ ਦੇ ਵਿੱਚ ਲੋਕ ਸਵਾਰ ਹੋ ਕੇ ਮਾਵਾਂ ਭੈਣਾਂ, ਨੌਜਵਾਨਾਂ, ਕਿਸਾਨਾਂ, ਮਜ਼ਦੂਰਾਂ ਸਮੇਤ ਆਉਣਗੇ।
ਸਰਕਾਰ ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦਾ ਹੱਕ ਨਾ ਦੇਣ ਸਰਕਾਰ ਦਾ ਬੇੜਾ ਹੀ ਗਰਕ।
ਤੇ ਜਿਹੜਾ ਤੁਸੀਂ ਕਾਨੂੰਨ ਡਰਾਈਵਰ ਵੀਰਾਂ ਵਾਸਤੇ ਲੈ ਕੇ ਆਏ ਜੀ, ਹਰੇਕ ਬੰਦਾ ਡਰਾਈਵਰ ਕਰਦਾ ਵਾ, ਅਸਲ ਦੇ ਵਿੱਚ ਇਹ ਕਾਨੂੰਨ ਤੇ ਬਹੁਤ ਵਿਚਾਰ ਕਰਨ ਦੀ ਲੋੜ ਵਾ। ਬਾਕੀ ਹੱਕ ਦਵਾ ਕੇ ਰਹਾਂਗੇ।
ਬਰਨਾਲਾ ਵਿੱਚ ਕਿਸਾਨਾਂ ਦੀ ਹੋਣ ਵਾਲੀ ਵਿਸ਼ਾਲ ਰੈਲੀ ਨੂੰ ਲੈ ਕੇ ਦੁਆਬੇ ਤੋਂ ਵੱਡਾ ਕਾਫਲਾ ਬਰਨਾਲਾ ਰੈਲੀ ਲਈ ਰਵਾਨਾ ਹੋਇਆ ਹੈ। ਇੱਥੇ ਵੀ ਦੱਸ ਦਈਏ ਕਿ 13 ਫਰਵਰੀ ਨੂੰ ਹਰ ਪਿੰਡ ਵਿੱਚੋਂ 13 ਟਰਾਲੀਆਂ ਅਤੇ 13 ਮਹੀਨਿਆਂ ਦਾ ਰਾਸ਼ਨ ਲੈ ਕੇ ਦਿੱਲੀ ਕੂਚ ਕਰਨ ਦੀ ਗੱਲ ਕਹੀ ਜਾ ਰਹੀ ਸੀ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਇਸ ਦੌਰਾਨ ਵੱਡੇ ਕਾਫਲੇ ਦੇ ਨਾਲ ਬਰਨਾਲਾ ਨੂੰ ਚਾਲੇ ਪਾਏ ਨੇ। ਇੱਥੇ ਵੀ ਦੱਸ ਦਈਏ ਕਿ ਜਿੱਥੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਸੂਬਾ ਖਜ਼ਾਨਚੀ ਗੁਰਲਾਲ ਸਿੰਘ ਪੰਡੋਰੀ ਅਤੇ ਹੋਰਨਾਂ ਅਹੁਦੇਦਾਰਾਂ ਦੀ ਅਗਵਾਈ ਹੇਠ ਸੰਯੁਕਤ ਮੋਰਚਾ ਇਸ ਰੈਲੀ ਨੂੰ ਫਤਿਹ ਕਰੇਗਾ, ਤਾਂ ਉੱਥੇ ਹੀ ਜਲੰਧਰ ਜ਼ਿਲ੍ਹੇ ਤੋਂ ਵੀ ਵਿਸ਼ਾਲ ਕਾਫਲਾ ਰਵਾਨਾ ਹੋਇਆ ਹੈ। ਇੱਥੇ ਇਹ ਵੀ ਦੱਸ ਦਈਏ ਕਿ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨ ਮੌਜੂਦਾ ਦੀ ਸਰਕਾਰ ਦੇ ਖਿਲਾਫ ਵਿਰੋਧ ਜਤਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਬਹੁਤ ਵੱਡਾ ਜਥਾ ਦੁਆਬੇ ਤੋਂ ਬਰਨਾਲੇ ਦੀ ਰੈਲੀ ਵਾਸਤੇ ਰਵਾਨਾ ਹੋ ਰਹੇ ਹਾਂ। ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੀ 13 ਮਹੀਨਿਆਂ ਦੀ ਤਪੱਸਿਆ ਸੀਗੀ 2021 ਦੇ ਵਿੱਚ, ਤੁਸੀਂ ਇੱਕ ਬੋਲ ਤੇ ਮੋਦੀ ਜੀ ਉਹ ਭੰਗ ਕਰਤੀ ਸੀ ਵੀ ਤੁਹਾਡੇ ਸਾਰੇ ਮਸਲੇ ਹੱਲ। ਅੱਜ ਜਿਉਂ ਦੇ ਤਿਉਂ ਪੰਜੇ ਕਾਨੂੰਨ ਕਟਾਰੀ ਵਾਂਗੂ ਚੁੱਭ ਰਹੇ ਸਾਨੂੰ, ਤਿੰਨੇ ਖੇਤੀ ਦੇ ਕਾਨੂੰਨ, ਇੱਕ ਪ੍ਰਦੂਸ਼ਣ ਦਾ ਕਾਨੂੰਨ, ਇੱਕ ਬਿਜਲੀ ਐਕਟ 2022, ਇਹ ਛੁਰੀਆਂ ਮਾਰ ਰਿਹਾ ਲੋਕਾਂ ਦੇ ਸੀਨਿਆਂ ਦੇ ਵਿੱਚ। ਤੇ ਜਿਹੜਾ ਤੁਸੀਂ ਕਾਨੂੰਨ ਡਰਾਈਵਰ ਵੀਰਾਂ ਵਾਸਤੇ ਲੈ ਕੇ ਆਏ ਜੀ, ਹਰੇਕ ਬੰਦਾ ਡਰਾਈਵਿੰਗ ਕਰਦਾ ਵਾ, ਅਸਲ ਦੇ ਵਿੱਚ ਇਹ ਕਾਨੂੰਨ ਤੇ ਬਹੁਤ ਵਿਚਾਰ ਕਰਨ ਦੀ ਲੋੜ ਵਾ, ਕਿਉਂਕਿ ਜਿਹੜੇ ਕਾਨੂੰਨ ਘਾੜੇ ਆ ਉਹ ਵੀ ਇਹਦੇ ਤਹਿਤ ਆਉਂਦੇ, ਇਸ ਘੇਰੇ ਦੇ ਵਿੱਚ ਆਉਂਦੇ ਆ। ਅਸੀਂ ਕਹਿੰਦੇ ਪਹਿਲਾਂ ਸਿਸਟਮ ਸਹੀ ਕਰੀਏ, ਫੇਰ ਸਾਰਾ ਕੁਝ ਕਰੀਏ। ਕਿਸੇ ਵੀ ਰੋਡ ਤੇ ਚੱਲਦੇ ਡਰਾਈਵਰ ਦਾ ਮਨ ਨਹੀਂ ਹੁੰਦਾ ਵੀ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋ ਜੇ, ਪਰ ਜਦੋਂ ਨੁਕਸਾਨ ਹੋ ਜਾਂਦਾ ਵਾ ਲੋਕ ਹੀ ਕੁੱਟ-ਕੁੱਟ ਕੇ ਮਾਰ ਦਿੰਦੇ ਆ। ਜੇ ਅਸੀਂ ਕਾਨੂੰਨ ਦੀ ਵਿਵਸਥਾ ਇਹੋ ਜਿਹੀ ਕਰ ਦਈਏ ਵੀ ਹਰੇਕ ਐਕਸੀਡੈਂਟ ਵਾਲੇ ਨੂੰ ਸੰਭਾਲਣ ਦੀ ਗੱਲ ਕਰ ਦਈਏ, 90% ਜਾਨਾਂ ਬਚਾਈਆਂ ਜਾ ਸਕਦੀਆਂ। ਸੋ ਇਹਦੇ ਤੇ ਅਸੀਂ ਕਹਿੰਦੇ ਵੀ ਕਾਨੂੰਨ ਦੇ ਵਿੱਚ ਸੋਧ ਕਰੋ। ਬਿਜਲੀ ਐਕਟ 2020 ਜਿਹੜਾ ਸੀਗਾ ਉਹਨੂੰ 2022 ਦਾ ਨਾਂ ਦੇ ਕੇ ਤੁਸੀਂ ਲਾਗੂ ਕਰ ਰਹੇ ਜੇ, ਇਹਨੂੰ ਪੂਰੀ ਤਰ੍ਹਾਂ ਰੱਦ ਕਰੋ ਔਰ 200 ਦਿਨ ਮਨਰੇਗਾ ਚਾਲੂ ਕਰੋ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰੋ, WTO ਦੀਆਂ ਨੀਤੀਆਂ ਤੋਂ ਬਾਹਰ ਆਓ ਜਿਹਦੇ ਤਹਿਤ ਹਾਈਵੇ ਦਾ ਜਾਲ ਵਿਛ ਰਿਹਾ ਵਾ ਤੇ ਇਹਨਾਂ ਹਾਈਵੇ ਨੇ ਸਾਡੀਆਂ ਜ਼ਮੀਨਾਂ ਨੂੰ ਖਾਣਾ ਵਾ, ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਆ। ਸੋ ਅੱਜ ਵਾਲੀ ਜਿਹੜੀ ਬਰਨਾਲੇ ਵਾਲੀ ਰੈਲੀ ਦੇ ਵਿੱਚ ਲੱਖਾਂ ਦੇ ਇਕੱਠ ਹੋਣਗੇ ਜਿਹੜੇ ਇਹ ਦੱਸਣਗੇ ਵੀ ਦੇਸ਼ ਦੇ ਲੋਕ ਕੱਲ ਵੀ ਇੱਕ ਸੀ, ਅੱਜ ਵੀ ਇੱਕ ਆ ਤੇ ਪਰਸੋਂ ਵੀ ਇੱਕ ਰਹਿਣਗੇ। 13 ਫਰਵਰੀ ਨੂੰ ਪਿੰਡਾਂ ਪਿੰਡਾਂ ਤੋਂ, ਸ਼ਹਿਰਾਂ ਤੋਂ, ਕਸਬਿਆਂ ਤੋਂ, ਪੂਰੇ ਭਾਰਤ ਦੇ ਵਿੱਚੋਂ ਟਰਾਲਿਆਂ ਟਰੈਕਟਰਾਂ ਦੇ ਵਿੱਚ ਲੋਕ ਸਵਾਰ ਹੋ ਕੇ ਮਾਵਾਂ, ਭੈਣਾਂ, ਨੌਜਵਾਨਾਂ, ਕਿਸਾਨਾਂ, ਮਜ਼ਦੂਰਾਂ ਸਮੇਤ ਆਉਣਗੇ। ਉਹਦੇ ਵਾਸਤੇ ਕੇਂਦਰ ਸਰਕਾਰ ਆਪਣੀ ਤਿਆਰੀ ਕਰ ਲੇ। ਲੋਕ ਆਪਣੇ ਮਨ ਬਣਾਈ ਬੈਠੇ ਆ ਵੀ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਕਾਰਪੋਰੇਟ ਜਗਤ ਕੋਲੇ ਜ਼ਮੀਨਾਂ ਨਹੀਂ ਜਾਣ ਦੇਣੀਆਂ। ਅਸਲ ਦੇ ਵਿੱਚ ਅਨਾਜ ਸੈਕਟਰ ਦੇ ਉੱਤੇ ਕਬਜ਼ਾ ਕਰਨ ਦੀ ਤਿਆਰੀ ਆ, ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਰੋਲਣ ਦੀ ਤਿਆਰੀ ਆ। ਸੋ ਕਿਸਾਨਾਂ ਮਜ਼ਦੂਰਾਂ ਦੀਆਂ ਹੀ ਆਮ ਕਰਮਚਾਰੀਆਂ ਵਾਂਗੂ ਪੈਨਸ਼ਨ ਦੀ ਸਕੀਮ 10,000 ਲਾਗੂ, ਇਹ ਸਾਰੀਆਂ ਮੰਗਾਂ ਦੇ ਮੰਗ ਪੱਤਰ ਤੁਹਾਡੇ ਕੋਲੇ ਗਏ ਆ, ਇਹ ਤੇ ਪੁਨਰ ਵਿਚਾਰ ਕਰ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਫਲੇ ਹੋਰ ਵਧਣਗੇ। ਸੋ ਸਾਰੇ ਵਰਗਾਂ ਨੂੰ ਅਪੀਲ ਵਾ, ਜਿਹੜੀਆਂ ਜਥੇਬੰਦੀਆਂ ਬਾਹਰ ਰਹਿ ਰਹੀਆਂ ਉਹਨਾਂ ਨੂੰ ਅਪੀਲ ਵਾ, ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਭਾਜਪਾਈ ਵੀਰਾਂ ਨੂੰ, ਆਮ ਆਦਮੀ ਦੇ ਵੀਰਾਂ ਨੂੰ ਵੀ ਆਓ ਪਹਿਲਾਂ ਦੇਸ਼ ਬਚਾਉਣ ਵਾਸਤੇ ਲੜੀਏ, ਆਪਣੀ ਹੋਂਦ ਬਚਾਉਣ ਵਾਸਤੇ ਲੜੀਏ, ਆਪਣੀ ਇੱਜ਼ਤ ਤੇ ਭੁਗਤ ਬਚਾਉਣ ਵਾਸਤੇ ਲੜੀਏ। ਬਾਅਦ ਦੇ ਵਿੱਚ ਵੋਟਾਂ ਵਾਟਾਂ ਪਾ ਲਿਓ, ਵੋਟਾਂ ਆਉਂਦੀਆਂ ਰਹਿਣੀਆਂ, ਵੋਟਾਂ ਜਾਂਦੀਆਂ ਰਹਿਣੀਆਂ। ਵੋਟਾਂ ਵਾਲੀਆਂ ਧਿਰਾਂ ਨੇ ਅੱਜ ਤੱਕ ਨਾ ਕੋਈ ਸਵਾਰਿਆ, ਨਾ ਅੱਗੇ ਕੋਈ ਸਵਾਰਨ ਦੀ ਆਸ ਵਾ। ਜੇ ਕਿਤੇ ਆਪਣਾ ਸਵਾਰਨਾ ਜੇ ਤੇ ਝੰਡੇ 'ਚ ਡੰਡਾ ਪਾ ਕੇ ਏਕਾ ਤੇ ਸੰਘਰਸ਼, ਹਥਿਆਰ ਵੀ ਇਹੋ ਜੇ, ਹੱਲ ਵੀ ਇਹੋ ਜੇ। ਸੋ ਚੜ੍ਹਦੀਆਂ ਕਲਾਂ ਨਾਲ ਆਓ, ਅੱਜ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ ਲੱਖਾਂ ਦੇ ਇਕੱਠ ਕਰਕੇ ਸਿਸਟਮ ਨੂੰ ਦੱਸੀਏ ਵੀ ਅਸੀਂ ਜਾਗਦੇ ਹਾਂ, ਕਦੀ ਵੀ ਪਬਲਿਕ ਅਦਾਰੇ ਇਹ ਕਾਰਪੋਰੇਟਰਾਂ ਕੋਲੇ ਨਹੀਂ ਜਾਣ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।